ਅ ਅੱਜ ਸੋ ਆਪਾ ਦੇਖ ਰਹੇ ਹੈਗੇ ਆ ਜੀ ਅੱਜ ਕੱਲ ਜਿਹੜਾ ਟੈਂਪਰੇਚਰ ਸਨੇ ਉਹ ਨਾਰਮਲ ਨਾਲੋਂ ਕਾਫੀ ਜ਼ਿਆਦਾ ਚੱਲ ਰਿਹਾ ਹੈ ਜਿਵੇਂ 37 ਡਿਗਰੀ ਇਹਨਾਂ ਦਿਨਾਂ ਦੇ ਵਿੱਚ ਦਿਨ ਦਾ ਤਾਪਮਨ ਹੋਣਾ ਚਾਹੀਦਾ ਹੈ ਔਰ ਜਿਹੜਾ ਸਾਡੇ ਰਿਕਾਰਡ ਅਕੋਰਡਿੰਗ ਜਿਹੜਾ ਲੁਧਿਆਣਾ ਦਾ ਟੈਂਪਰੇਚਰ ਆ 41 ਦੇ ਨੇੜੇ ਰਿਕਾਰਡ ਕੀਤਾ ਗਿਆ ਆ ਦੂਸਰੀ ਗੱਲ ਮੇਨ ਲਈ ਇਹ ਹੈ ਕਿ ਜੇ ਆਪਾਂ ਪਿਛਲੇ ਸਾਲ ਦਾ ਕੰਪੈਰੀਜ਼ਨ ਕਰਦੇ ਆ ਤਾਂ ਇਨਾਂ ਦਿਨਾਂ ਦੇ ਵਿੱਚ ਜਰੂਰ 40 ਡਿਗਰੀ ਟੈਂਪਰੇਚਰ ਗਿਆ ਸੀ ਪਿਛਲੇ ਸਾਲ ਵੀ ਪਰ ਉਹ ਇੱਕ ਅੱਧੇ ਦਿਨ ਲਈ ਕੁਝ ਇਸ ਤਰ੍ਹਾਂ ਦੀ ਮਤਲਬ ਪੀਕ ਤੇ ਪਹੁੰਚਿਆ ਸੀ ਪਰ ਇਸ ਵਾਰੀ ਆਪਾਂ ਦੇਖ ਰਿਹਾ ਕਿ ਲਗਾਤਾਰ 3-4 ਦਿਨ ਤੋਂ ਜਿਹੜਾ ਟੈਂਪਰੇਚਰ ਆ 40 ਤੋਂ ਉੱਪਰ ਹੈ ਚਾਲੀ ਕੇ ਅਲੀ ਦੇ ਨੀਅਰ ਬਾਊਟ ਚੱਲ ਰਿਹਾ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ 4-5 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ ਇਸੇ ਤਰ੍ਹਾਂ ਜੇ ਰਾਤ ਦੀ ਗੱਲ ਕਰਦੇ ਹਾਂ ਤਾਂ ਰਾਤ ਦਾ ਟੈਂਪਰੇਚਰ ਵੀ ਸਾਡੇ ਕੋਲ ਜਿਵੇਂ 20 ਤੱਕ ਹੋਣਾ ਚਾਹੀਦਾ ਹੈ ਤਾਂ ਸਾਡੇ ਕੋਲ 21-22 ਦੇ ਨੀਅਰ ਬਾਊਟ ਹੈਗਾ ਪਰ ਰਾਤ ਦੇ ਟੈਂਪਰੇਚਰ ਦੇ ਕੰਪੈਰੀਟਿਵਲੀ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਬਹੁਤ ਜ਼ਿਆਦਾ ਹਾਈ ਹੈਗਾ ਜਿਹਦੇ ਨਾਲ ਕਿ ਆਈਐਮਡੀ ਵੱਲੋਂ yellow alert ਜਾਰੀ ਕੀਤਾ ਗਿਆ ਹੈ ਕਿ ਆਹ ਜਿਹੜੇ ਆਪਣੇ 26 27 28 29 ਉਹ ਜਿਹੜੀਆਂ ਇਹ ਡੇਟਸ ਨੇ ਜਿਵੇਂ 28 29 30 ਇਹਨਾਂ ਡੇਟਸ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਟੈਂਪਰੇਚਰ ਆ ਹੋ ਰਾਈਜ਼ ਕਰ ਸਕਦਾ ਹੈ ਔਰ ਇਹਦੇ ਵਿੱਚ ਕੁਝ ਜ਼ਿਲ੍ਹੇ ਹੈਗੇ ਨੇ ਜਿਵੇਂ ਕਿ ਗੋਟਾਸਕੋਟ ਜਾਂ ਪਠਾਨਕੋਟ ਆਪਾਂ ਕਹਿ ਸਕਦੇ ਹਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਜ਼ਿਆਦਾ ਨਹੀਂ ਰਾਈਜ਼ ਹੋਗਾ ਪਰ ਬਾਕੀ ਸਾਰਾ ਪੰਜਾਬ ਜਿਹੜਾ ਉਹ ਗਰਮ ਲਹਿਰ ਦੀ ਜਿਹੜੀ ਪਰਕੋਟੇ ਅੰਦਰ ਰਹੇਗਾ ਇਸੇ ਮਤਿ ਨਜ਼ਰ ਜੀ ਆਪਾਂ ਦੇਖਦੇ ਹੈਗੇ ਆ ਤਾਂ ਬਠਿੰਡੇ ਦਾ ਤਾਪਮਾਨ ਜਿਹੜਾ ਕੱਲ ਆ ਉਹ 44 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਹੈ ਜਿਹੜਾ ਕਿ ਆਪਾਂ ਕਹਿ ਸਕਦੇ ਆ ਕਿ 6-7 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ ਸੋ ਇਸੇ ਤਰ੍ਹਾਂ ਹੀ ਹਲੇ ਇਸ ਤਰ੍ਹਾਂ ਦਾ ਹੀ ਜਿਹੜਾ ਮੌਸਮ ਹੋ ਰਹਿਦੀ ਸੰਭਾਵਨਾ ਹੈ ਕਿ ਲੂ ਜਿਹੜੀ ਉਹ ਚਲਦੀ ਰਹੇਗੀ ਤੇ ਜਿਹੜਾ ਗਰਮ ਲਹਿਰ ਦਾ ਪ੍ਰਕੋਟਾ ਉਹ ਜਾਰੀ ਰਹੇਗਾ ਮੈਨੂੰ ਸਾਨੂੰ ਲੋਕਾਂ ਨੂੰ ਦਿੱਕਤ ਹੋਵੇਗੇ ਜਿਹੜੇ ਲੋਕ ਬਾਹਰ ਕੰਮ ਕਰਦੇ ਜਾਂ ਫਿਰ ਆ ਕਿਸਾਨ ਨੂੰ ਗਰੀਬ ਆ ਜਿਸ ਤਰ੍ਹਾਂ ਕਿ ਟੈਂਪਰੇਚਰ ਜਿਹੜਾ ਆਪਾਂ ਦੇਖਦੇ ਆ ਕਿ 12 ਤੋਂ 2 ਦੇ ਵਿੱਚ ਜਿਹੜਾ ਇਹ ਹਾਈएस्ट ਟੈਂਪਰੇਚਰ ਰਿਕਾਰਡ ਕੀਤਾ ਜਾਂਦਾ ਹੈ ਸੋ ਬਾਕੀ ਹੈ ਕਿ ਆਪਣਾ ਹੁਣ ਚੁੰਨੇ ਦਾ ਵੀ ਸੀਜ਼ਨ ਆਉਣ ਵਾਲਾ ਹੈਗਾ ਕਿਉਂਕਿ ਲੋਕਾਂ ਨੇ ਮਈ ਦੇ ਵਿੱਚ ਪਨੀਰੀ ਜਿਹੜੀ ਆ ਉਹ ਸ਼ੁਰੂ ਕਰਨੀ ਹੁੰਦੀ ਹੈ ਤੇ ਪਰ ਇਹ ਹੈ ਕਿ ਆਪਣੀ ਸੇਫ ਦਾ ਵੀ ਧਿਆਨ ਜੂਰ ਰੱਖਣਾ ਚਾਹੀਦਾ ਹੈਗਾ ਕਿ ਇੰਨੀ ਜ਼ਿਆਦਾ ਜਦੋਂ ਇੰਟੈਂਸ ਹੀਟ ਹੁੰਦੀ ਹੈ ਤਾਂ ਉਹਦੋਂ ਨੁੱਤ ਜੇ ਅਗਰ ਬਾਹਰ ਕੰਮ ਕਰਨਾ ਵੀ ਪਵੇ ਤਾਂ ਆਪਣਾ ਸਿਰ ਦੂ ਟੱਕ ਕੇ ਰੱਖਣਾ ਚਾਹੀਦਾ ਹੈ ਤੇ ਆਪਣੇ ਕੋਲ ਪਾਣੀ ਦੀ ਜਿਹੜੀ ਸੁਵਿਧਾ ਉਹ ਜਰੂਰ ਰੱਖਣੀ ਚਾਹੀਦੀ ਹੈ ਕਿ ਥੋੜੀ ਥੋੜੀ ਦੇਰ ਬਾਅਦ ਜਿਹੜਾ ਆਪਣਾ ਪਾਣੀ ਦਾ ਜਿਹੜਾ ਸੇਵਨ ਕਰਦੇ ਰਹਿਣਾ ਚਾਹੀਦਾ ਤਾਂ ਕਿ ਡੀਹਾਈਡਰੇਸ਼ਨ ਨਾ ਹੋਏ ਤੇ ਬਾਕੀ ਜਿਹੜੀ ਆਮ ਲੋਕ ਨੇ ਉਹਨਾਂ ਨੂੰ ਵੀ ਜੇ ਕੋਈ ਜ਼ਰੂਰੀ ਕੰਮ ਹੈਗਾ ਤਾਂ ਉਹ ਵੀ ਤਾਂ ਹੀ ਬਾਹਰ ਨਿਕਲਣ ਨਹੀਂ अदरवाइज ਜੇ ਬਾਹਰ ਨਿਕਲਣਾ ਵੀ ਹੈਗਾ ਤਾਂ ਆਪਣਾ ਪੂਰਾ ਹੈੱਡ ਕਵਰ ਕਰਕੇ ਆਪਣਾ ਸਨਸਕ੍ਰੀਨ ਲਗਾ ਕੇ ਆ ਪਾਣੀ ਦਾ ਪ੍ਰਬੰਧ ਨਾਲ ਕਰਕੇ ਸਾਨੂੰ ਗਲਾਸਸ ਲਗਾ ਕੇ ਹੀ ਨਿਕਲਣਾ ਚਾਹੀਦਾ ਹੈ ਔਰ ਜੇ ਅਵਾਇਡ ਹੋ ਸਕਦਾ ਹੈਗਾ ਤਾਂ ਸਵੇਰੇ ਸ਼ਾਮ ਜਿਹੜਾ ਉਹ ਵਾਰਦਾ ਕੰਮ ਕਰ ਲਿਆ ਜਾਵੇ ਤੇ ਦਿਨੇ ਜਿਹੜਾ ਉਹ ਅੰਦਰ ਵਾਲੇ ਕੰਮ ਨਿਤਾਲੇ ਜਾਵੇ। ਉਸ ਜਿਵੇਂ ਕਿ ਦੇਖਿਆ ਮਾਰਚ ਚ ਜਿਹੜੇ ਉਹ ਡਰਾਈ ਰਹੇ ਨੇ 1 ਅਪ੍ਰੈਲ ਦੇ ਵਿੱਚ ਵੀ ਨਿਸ਼ਚਿਤਿਕ بارش ਜਿਹੜੀ ਆਉਣ ਦੇ ਦੇਖ ਰਹੇ ਹਾਂ। ਇਹ ਜਾਨਾ ਕਿ ਇਸ ਵਾਰ ਕਿੰਨੀ ਕਰਈ ਹੈ ਲੱਗਦਾ ਕਿ بارشਾ ਹੋ ਘਟ ਗਈ ਹੈ। ਆ ਹਾਂਜੀ ਨੀਅਰ ਅਬਾਊਟ 20 mm ਜਿਹੜੀ بارشਾ ਅਪ੍ਰੈਲ ਦੇ ਵਿੱਚ ਅਸੀਂ ਐਕਸਪੈਕਟ ਕਰਦੇ ਹੈਗੇ ਆ। ਅਰੇ ਈਸਵਰੀ ਸਾਡੇ ਕੋਲ ਹਲੇ ਤੱਕ ਕੋਈ بارش ਜਿਹੜੀ ਆ ਉਹ ਰਿਪੋਰਟ ਨਹੀਂ ਹੋਈ ਤਾਂ ਬਸ ਥੋੜੀ ਜੀ 2-3 ਐਮਐਮ ਜਿਹੜੀ ਆ ਰਿਪੋਰਟ ਹੋਈ ਹੈ ਇਸ ਤਰ੍ਹਾਂ ਹੀ ਲਾਸਟ ਇਅਰ ਵੀ ਸਾਡੇ ਕੋਲ ਸਿਰਫ ਥੋੜੀ ਜੀ ਹੀ بارش ਸੀਗੀ ਜੇਬਾ ਮਾਰਚ ਦੀ ਗੱਲ ਕਰਦੇ ਆ ਮਾਰਚ ਦੇ ਵਿੱਚ ਵੀ ਈਵਨ ਜਿਹੜਾ ਸਿਰਫ ਇੱਕ ਰੇਨੀ ਡੇ ਸਾਡੇ ਕੋਲ ਰਿਪੋਰਟ ਹੋਇਆ ਤੇ ਬਾਕੀ ਸਾਰਾ ਆਲਮੋਸਟ ਡਰਾਈ ਰਿਹਾ ਐ ਅਪਲ ਵੀ ਆਲਮੋਸਟ ਸਾਰਾ ਡਰਾਈ ਰਿਹਾ ਇਸੇ ਕਰਕੇ ਜਿਹੜੇ ਟੈਂਪਰੇਚਰਸ ਨੇ ਉਹ ਡੇ ਬਾਏ ਡੇ ਰਾਈਜ਼ ਹੋ ਰਹੇ ਨੇ ਜੀ ਥੋੜਾ ਪਤਾ ਇਹ ਕੁਝ ਵੈਸਟਰਨ ਡਿਸਟਰਬੈਂਸ ਆ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਤਾਂ ਫਿਰ ਉਹਦੇ ਨਾਲ ਟੈਂਪਰੇਚਰ ਥੋੜਾ ਫਾਲ ਕਰਦਾ ਸੋ ਹਲੇ 3-4 ਦਿਨ ਸਾਨੂੰ ਕੋਈ ਉਮੀਦ ਨਹੀਂ ਹੈਗੀ ਕਿ ਕਿਸੇ ਤਰ੍ਹਾਂ ਦਾ ਕੋਈ ਜਿਹੜੀ ਡਿਸਟਰਬੈਂਸ ਆ ਸਕਦੀ ਹੈ ਤਾਂ ਇਸ ਕਰਕੇ ਇਹਦਾ ਹਲੇ ਪਰਕੋਪਸਟਨ ਰਹੇਗਾ ਹਮ ਜਿਸ ਤਰ੍ਹਾਂ ਲਈ ਦੋ ਦਿਨਾਂ ਦੇ ਨਿਕਲ ਕੇ ਕੀ ਲੱਗਦਾ ਵੀ ਹੋਰ ਤਾਂ ਆਣ ਜਿਹੜੇ ਨੇ ਰਾਈਸ ਹੋ ਸਕਦੇ ਨੇ ਹੋਰ ਗਰਮੀ ਜਲੀ ਹੋ ਸਕਦੀ ਹੈ ਅ ਦੇਖੋ ਜੇ ਤਾਂ ਥੋੜੀ ਬਹੁਤੀ ਹਵਾ ਚੱਲ ਜਾਂਦੀ ਹੈ ਤਾਂ ਉਹਦੇ ਨਾਲ ਉਹਰਾ ਟੈਂਪਰੇਚਰ ਜਿਹੜਾ ਸਟੇਬਲ ਰਹਿ ਸਕਦਾ ਪਰ ਜਿਸ ਤਰ੍ਹਾਂ ਕੀ ਪ੍ਰੈਡਿਕਸ਼ਨ ਹੈਗੀ ਹੈ ਕਿ ਔਰ ਵਾਲੇ ਜਿਹੜੇ ਦੋ ਤਿੰਨ ਦਿਨ ਨੇ ਉਹਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਉਹ ਰਾਈ ਸੀ ਕਰੇਗਾ